ਉਹ ਕਿਸੇ ਪ੍ਰਕਾਰ ਦੀ ਵੀ ਕੋਈ ਕਾਰਵਾਈ ਕਰ ਲੈਂਦੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜਿਸ ਪ੍ਰਕਾਰ ਸਾਡੀ ਸਰਜ਼ਮੀਨ ਤੇ ਗੋਲੀਆਂ ਚੁਲਾਚਲਾ ਕੇ ਰਬੜ ਦੇ ਜਿਹੜੇ ਬੁਲੇਟਸ ਚਲਾਏ ਗਏ ਕੱਲ ਅਸੀਂ ਇੱਕ ਆਰਮੀ ਮੈਨ ਨਾਲ ਜਦੋਂ ਗੱਲ ਕੀਤੀ ਰਾਹੁਲ ਗਾਂਧੀ ਜੀ ਨੇ ਮੈਂ ਆਪ ਦੇਖਿਆ ਕਿ ਉਹਨਾਂ ਦੇ ਸਰੀਰ ਦੇ ਵਿੱਚ ਸ਼ਰੇ ਸੀਗੇ ਉਹਨਾਂ ਦੇ ਹੱਥ ਤੇ ਅੱਖ ਦੇ ਵਿੱਚ ਉਹ ਕਹਿੰਦੇ ਮੈਂ ਆਰਮੀ ਚ ਰਿਹਾ ਹਾਂ ਤੇ ਮੈਂ ਹੁਣ ਪੈਨਸ਼ਨ ਤੇ ਆਇਆ ਹਾਂ ਮੈਨੂੰ ਪਤਾ ਹੈ ਕਿ ਸ਼ਰ੍ਹਾ ਕੀ ਹੁੰਦਾ ਹੈ ਤੇ ਅਥਰੂ ਗੈਸ ਕੀ ਹੁੰਦਾ ਹੈ ਕਿਉਂਕਿ ਅਸੀਂ ਜੰਮੂ ਕਸ਼ਮੀਰ ਚ ਕੰਮ ਕੀਤਾ ਸੋ ਅਥਰੂ ਗੈਸ ਦੀ ਆਰਟ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਗੋਲੀਆਂ ਔਰ ਕਈਆਂ ਦੇ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ 100 200 ਬੰਦਾ ਕਟੋ-ਕਟ ਸੀਰੀਅਸਲੀ ਇੰਜਰਡ ਹੈਗਾ ਜਨਰੀਆਂ ਅੱਖਾਂ ਚਲੀਆਂ ਗਈਆਂ ਜਿਨ੍ਹਾਂ ਨੂੰ ਮੈਨੂੰ ਲੱਗਦਾ ਹੈ ਕਿ ਸਦਾ ਦੇ ਲਈ ਉਹ ਕੰਡਮ ਹੋ ਗਏ ਨੇ ਹਿਊਮਨ ਰਾਈਟਸ ਵੈਲਿਊਜ਼ ਦੀ ਉਲੰਘਣਾ ਕੀਤੀ ਗਈ ਹੈ ਔਰ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨ ਆਏ ਔਰ ਮੰਗ ਕੀਤੀ ਹੈ ਕਾਂਗਰਸ ਪਾਰਟੀ ਨੇ ਸੁਮੁੱੱਚੀ ਨੇ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਮਿਸਟਰ ਵਿਜ ਤੇ ਐਫ ਆਈ ਆਰ ਲਾਚ ਕਰੋ ਕਿਉਂਕਿ ਸਾਡੀ ਜੂਰੀਡਿਕਸ਼ਨ ਚੋਂ ਦਾ ਕੀ ਮਤਲਬ ਹੋਇਆ ਐਨਾ ਹੰਕਾਰ ਇਹ ਹੋ ਗਈ ਭਾਜਪਾ ਸਰਕਾਰ ਕੇ ਉਥੋਂ ਦੇ ਮੰਤਰੀ ਕਿ ਸਾਡਾ ਬਾਰਡਰ ਕਰਾਸ ਕਰਕੇ ਤੇ ਸਾਡੇ ਲੋਕ ਹੀ ਜ਼ਖਮੀ ਕਰਤੇ ਇੱਕ ਸਰਾਸਰ ਤਕਾ ਹੈ ਔਰ ਦੂਜਾ ਅੰਬਾਲਾ ਦੇ ਐਸਪੀ ਤੇ ਜਿਹਦੀ ਕਮਾਂਡ ਦੇ ਹੇਠ ਸਾਰਾ ਘਟਨਾਕਰਮ ਨੂੰ ਇਨਜਾਮ ਦਿੱਤਾ ਗਿਆ ਦੋਨਾਂ ਵਿਅਕਤੀਆਂ ਤੇ ਅਸੀਂ ਐਫ ਆਈ ਆਰ ਦੀ ਮੰਗ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ ਔਰ ਆਗਰ ਵਾਕਈ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨੇ ਔਰ ਪੰਜਾਬੀਆਂ ਨੂੰ ਪਿਆਰ ਕਰਦੇ ਨੇ ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਐਫਆਈਆਰ ਲੋਜ ਹੋਣੀ ਚਾਹੀਦੀ ਹੈ ਔਰ ਜਿਵੇਂ ਜਿਵੇਂ ਸਾਰੇ ਕਿਸਾਨ ਪਰਾਵਾਂ ਤੋਂ ਬਿਆਨ ਲੈਣੇ ਚਾਹੀਦੇ ਨੇ ਜੋ ਜੋ ਧਾਰਾਵਾਂ ਬੰਦੀਆਂ ਇਹ ਲਾਈਫ ਥ੍ਰੈਟਨਿੰਗ ਸੀਗਾ ਜੇ ਲੋਕ ਮਰ ਜਾਂਦੇ ਉੱਥੇ ਕਿਸੇ ਦੀ ਜਾਨ ਚਲੀ ਜਾਂਦੀ ਜਿਹੜੀ ਅੱਖ ਚਲੀ ਗਈ ਉਹ ਕੀ ਤੁਸੀਂ ਕੀ ਸਮਝਦੇ ਹੋ ਵੀ ਉਹ ਕਿਵੇਂ ਜ਼ਿੰਦਗੀ ਅੱਗੇ ਬਤੀਤ ਕਰੇਗਾ ਸੋ ਅੱਜ ਅਸੀਂ ਇਹ ਮੰਗ ਲੈ ਕੇ ਚੀਫ ਸਕੱਟਰੀ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਚਿੱਠੀ ਅਸੀਂ ਜਿਹੜੀ ਇਹ ਹੈ ਮੈਂ ਟਵੀਟ ਕਰਤੀ ਹੈ ਇਹ ਚਿੱਠੀ ਤੁਸੋਂ ਸਾਰਿਆਂ ਨੂੰ ਜਿਹੜੀ ਸਾਈਨ ਚਿੱਠੀ ਹੈ ਉਹ ਤੁਹਾਨੂੰ ਮਿਲ ਜਾਏਗੀ ਸੋ ਇਹ ਮੰਗ ਲੈ ਕੇ ਆਏ ਸੀ ਅਰੀ ਕਾਪੀ ਟੂ ਡੀਜੀਪੀ ਪੰਜਾਬੀ ਅਸੀਂ ਕੀਤੀ ਹੈ ਕਿ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਇਹਦੇ ਤੇ ਕੰਮ ਕਰਨਗੇ ਔਰ ਐਕਸ਼ਨ ਲੈਣਗੇ ਸਰ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਜੀ ਰਾਣੀ ਨੀਤੀ ਕੀ ਹੈ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ 5 ਵਜੇ ਤੋਂ ਲੱਗਦਾ ਹੈ ਕਿ ਕੁਝ ਹੋ ਲੋਗਾ ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਸੋ ਸੋ ਗੱਲ ਇਹ ਹੈ ਮੀਟਿੰਗ 'ਚੇ ਕਿਸਾਨ ਜਥੇਬੰਦੀਆਂ ਨੇ ਫੈਸਲਾ ਲੈਣਾ ਹੈ ਅਸੀਂ ਉਹਨਾਂ ਦਾ ਜੋ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਅਸੀਂ ਤਾਂ ਬੈਕ ਐਂਡ ਤੇ ਰਹਿ ਕੇ ਕਿਉਂਕਿ ਉਹਨਾਂ ਨੇ ਆਖਿਆ ਕਿ ਪੋਲਿਟਿਕਲ ਰੰਗਤ ਨਹੀਂ ਦੇਣੀ ਚਾਹੀਦੀ ਕਿਸੇ ਵੀ ਅਸੀਂ ਇਸ ਕਰਕੇ ਅੱਗੇ ਨਹੀਂ ਜਾ ਰਹੇ ਅਸੀਂ ਬੈਕ ਐਂਡ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਨਾਲ ਤਲੂਕਤ ਰੱਖਣ ਦੇ ਸਾਡਾ ਜਿਹੜਾ ਹੈਗਾ ਉਹਦੇ ਨਾਤੇ ਅਸੀਂ ਕਿਸਾਨ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ ਮੀਟਿੰਗ ਕਰ ਲੈਣ ਉਹ ਮੰਗਾ ਮੰਗ ਲੈਣ ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਉਹਨਾਂ ਦੀਆਂ ਸਾਰੀਆਂ ਮੰਗਾ ਮੰਨ ਲੈ ਸਾਨੂੰ ਕੀ ਇਤਰਾਜ ਹੈ ਚਾਰ ਮੀਟਿੰਗਸ ਹੋਣ ਪਹਿਲੀ ਮੀਟਿੰਗ ਕਰ ਲੈਂਦੇ ਉਹਨਾਂ ਦੀਆਂ ਅੱਖਾਂ ਕੱਢ ਕੇ ਉਹਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਦੀਆਂ ਬਾਹਾਂ ਤੋੜ ਕੇ ਉਹਨਾਂ ਦੀਆਂ ਪੱਗਾਂ ਲਾ ਕੇ ਹੁਣ ਮੀਟਿੰਗ ਕਰਨਾ ਪਹਿਲਾਂ ਤਾਂ ਅੱਗੇ 700 ਕਿਸਾਨ ਸਾਡਾ ਸ਼ਹੀਦ ਹੋਇਆ ਤੇ ਉਸ ਤੋਂ ਬਾਅਦ ਲਾਸਸ ਪੈਂਡ ਕੀਤੇ ਗਏ ਸਾਡੀ ਬੇਨਤੀ ਹੈ ਮੀਟਿੰਗਸ ਕਰ ਲੈਂਦੇ ਪਹਿਲਾਂ ਹੀ ਤੇ ਹੁਣ ਵੀ ਅਗਰ ਕਿਸਾਨ ਜੱਥੇਬੰਦੀਆਂ ਜੋ ਚੋਣੀਆਂ ਉਹਨਾਂ ਦਾ ਫੈਸਲਾ ਹੈ ਪਰ ਸਾਡੀ ਜਿਹੜੀ ਮੰਗ ਹੈ ਜੋ ਨੁਕਸਾਨ ਹੋਇਆ ਪੰਜਾਬੀਆਂ ਦਾ ਜੋ ਪੰਜਾਬ ਦੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਸਾਡੀ ਇਹ ਮੰਗ ਹੈ ਕਿ ਐਫ ਆਈ ਆਰ ਮਿਸਟਰ ਵਿਜ ਤੇ दे, जो के है, अभी बोला है कि कर सकते दुनिया भर में ये आंदोलन हो रहे है वहाँ तो भीड़ तंत्र नहीं कहा जा रहा है हरियाणा के मुख्यमंत्री और विद साहब तो ये भी कहते हैं कि ये भीड़ तंत्र है उनके लिए ये भीड़ तंत्र हमारे लिए है अन्नदाता के पास साधन ही ट्रैक्टर है और पैदल जाए आपकी ट्रेन पे जाए पता नहीं कहां पर ट्रेन बंद करके आप कहां उतार के किसान को ले जाओगे क्या अखबार आपके ऊपर ਅਰੇ ਟਰਾਲੀਆਂ 'ਤੇ ਜਾ ਰਹੇ ਹੈ ਕੀ ਅਤਰਾ ਆ ਜਾਏ ਉਹਨੇ ਕਿਹਾ ਜਿਵੇਂ ਯਾਰ ਕਿ ਕਿਲਾ ਲਾਣੀਆਂ ਵੱਡੇ ਵੱਡੇ ਬੈਰੀਗੇਟ ਲਾਣੇ ਕਰਨਾ ਕਰਾਣਾ ਜਿੱਦਾਂ ਵੀ ਹੈ ਤੁਸੀਂ ਨੂੰ ਕਿਵੇਂ ਵੇਖਦੇ ਹੋ ਦੇਖੋ ਜੀ ਇਹ ਡਰਾਇਆ ਇਹ ਡਰਾਇਆ ਗਿਆ ਹੈ ਪੰਜਾਬ ਦੇ ਲੋਕਾਂ ਨੂੰ ਸਾਨੂੰ ਇਹ ਦੱਸਿਆ ਗਿਆ ਹੈ ਕਿ ਅਸੀਂ ਪੰਜਾਬ ਨੂੰ ਪਿਆਰ ਨਹੀਂ ਕਰਦੇ ਇਸ ਤਰ੍ਹਾਂ ਦਰਸਾਉਂਦਾ ਹੈ ਕਿ ਅਸੀਂ ਹਿੰਦੁਸਤਾਨ ਦੇ ਨਕਸ਼ੇ ਤੇ ਨਹੀਂ ਹੈ ਕਿਲਾ ਲਾਣੀਆਂ ਉਹ ਤਾਂ ਪਾਕਿਸਤਾਨ ਤੋਂ ਵੀ ਵੱਡਾ ਬਾਰਡਰ ਬਣਾਤਾ ਭ੍ਰਿੰਦ ਸਾਹਿਬ ਇੱਕ ਸਵਾਲ ਹੋ ਰਿਹਾ ਹੈ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ ਸਰ ਲਾਅ ਐਂਡ ਆਰਡਰ ਕਿਉਂਕਿ ਹਰਿਆਣਾ ਪੁਲਿਸ ਡੀਜੀਪੀ ਸਾਹਿਬ ਇਹੀ ਕਹਿੰਦੇ ਨਜ਼ਰ ਆ ਰਹੇ ਕਿ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ ਬਿਲਕੁਲ ਲਾਅ ਐਂਡ ਆਰਡਰ ਡੀਜੀਪੀ ਜੋ ਕਹਿ ਰਿਹਾ ਹੈ ਅਸੀਂ ਤਾਂ ਅਸੀਂ ਐਂਟਰ ਹੀ ਨਹੀਂ ਹੋਏ ਲਾਅ ਐਂਡ ਆਰਡਰ ਕਿਥੋਂ ਖਰਾਬ ਹੋ ਗਿਆ ਕਿਸ ਵਿਅਕਤੀ ਦੀ ਅਸੀਂ ਦੁਕਾਨ ਲੁੱਟ ਲਈ ਕਿਸ ਵਿਅਕਤੀ ਨੂੰ ਅਸੀਂ ਕੁੱਟਦਾ ਕਿਸਾਨ ਭਰਾਵਾਂ ਨੇ ਕੀ ਉਹਨਾਂ ਨੇ ਨੁਕਸਾਨ ਕਰਤਾ ਜਦੋਂ ਤੁਸੀਂ ਸਾਹਮਣੇ ਉਹਨਾਂ ਦੇ ਵੱਡੇ ਵੱਡੇ ਬੈਰੀਕੇਡ ਲਾ ਦਿਓਗੇ ਕੇਲ ਲਾ ਦਿਓਗੇ ਉਹਨਾਂ ਨੂੰ ਅਥਰੂ ਕੈਸੇ ਗੋਲੇ ਸ ਕਿਸਾਨ ਸ਼ਾਂਤੀਪੁਰਕ ਜਾ ਰਿਹਾ ਹੈ 8 ਮਹੀਨੇ ਪਹਿਲਾਂ ਸਾਲ ਬੈਠਾ ਰਿਹਾ ਬਾਰਡਰਾਂ ਤੇ ਕਿਸਾਨ ਕੋਈ ਇਹ ਨਾ ਪਾਗਲ ਨਹੀਂ ਹੈ 8 ਸ਼ਾਂਤੀਪੁਰਕ ਕੋ ਬਾਰਡਰ ਤੇ ਬੈਣਾ ਚਾਹੁੰਦੇ ਸੀ ਤੁਸੀਂ ਜਾਣਦੇ ਹੋ ਜੇ ਤੁਸੀਂ ਇੱਥੇ ਰੋਕ ਲਿਆ ਉੱਥੇ ਜਾ ਕੇ ਬੈਠੇ ਰਹਿੰਦੇ ਉਹ ਤਾਂ ਦਿੱਲੀ ਅੱਗੇ ਵਧੇ ਹੀ ਨਹੀਂ ਪਿਛਲੇ ਵਾਰੀ ਵੀ ਅੱਗੇ ਵਧਣਾ ਚਾਹੁੰਦੇ ਦਵਜ ਜਾਂਦੇ ਠੀਕ ਹੈ ਠੀਕ ਹੈ ਠੀਕ ਹੈ ਤੇ ਪਛੀ ਤੁਸੀਂ ਅੱਜ ਜਿਹੜਾ ਲੈਟਰ ਦੇ ਕੇ ਆਏ ਹੋ ਸਰ ਸੋ ਜਿਹੜਾ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਚਿੱਠੀ ਲਿਖੀ ਹੈ ਔਰ ચીਫ ਸੈਕਟਰੀ ਸਾਹਿਬ ਨੂੰ ਅਸੀਂ ਮਿਲਣ ਆਏ ਸੀ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਸਰਕਾਰੀਆ ਸਾਹਿਬ ਸਰਦਾਰ ਅਮਰ ਸਿੰਘ ਜੀ ਮੈਂਬਰ ਆਫ ਪਾਰਲੀਮੈਂਟ ਗੁਰਕੀਰਤ ਜੀ ਜੀਪੀਜੀ ਔਰ ਇੱਕ ਚਿੱਠੀ ਦੇ ਕੇ ਆਏ ਹੈ ਕਿ ਜਿਹੜਾ ਕਿਸਾਨਾਂ ਨਾਲ 2 ਦਿਨ ਪਹਿਲਾਂ ਹਰਿਆਣੇ ਦੇ ਪੰਜਾਬ ਦੇ ਬਾਰਡਰ ਤੇ ਹੋਇਆ ਇਹ ਧਾਰਾ 90 ਆਰਟੀਕਲ 19 ਔਰ ਆਰਟੀਕਲ 21 ਦੀ ਉਲੰਘਣਾ ਹੈ freedom of speech ਸਾਡੇ ਲੋਕ ਸ਼ਾਂਤ ਪੂ ਸ਼ਾਂਤੀ ਪੂਰਕ ਪ੍ਰਦਰਸ਼ਨ ਕਰ ਰਹੇ ਸੀ ਜਾਣੇ ਕਿ ਦਿੱਲੀ ਵੱਲ ਕੂਚ ਕਰ ਰਹੇ ਸੀ ਕਿਸੇ ਕਿਸਾਨ ਨੇ ਕਿਸੇ ਵਿਅਕਤੀ ਨੇ ਕਾਨੂੰਨ ਆਪਦੇ ਹੱਥ ਚ ਨਹੀਂ ਲਿਆ ਪਰ ਸਾਡੀ ਸਰ ਜ਼ਮੀਨ ਤੇ ਜਾਨੀ ਕਿ ਬਾਰਡਰ ਕਰਾਸ ਨਹੀਂ ਕੀਤਾ ਹਰਿਆਣਾ ਦਾ ਅਗਰ ਕਿਸਾਨ ਬਾਰਡਰ ਕਰਾਸ ਕਰਦਾ ਪੰਜਾਬ ਦਾ ਤੋ ਕਿਸੇ ਪ੍ਰਕਾਰ ਦੀ ਵੀ ਕੋਈ ਕਾਰਵਾਈ ਕਰ ਲੈਂਦੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜਿਸ ਪ੍ਰਕਾਰ ਸਾਡੀ ਸਰਜ਼ਮੀਨ ਤੇ ਗੋਲੀਆਂ ਚਲਾਛ ਲਾ ਕੇ ਰਬਟ ਦੇ ਜਿਹੜੇ ਬੁਲੇਟਸ ਚਲਾਏ ਗਏ ਕੱਲ ਅਸੀਂ ਇੱਕ ਆਰਮੀ ਮੈਨ ਨਾਲ ਜਦੋਂ ਗੱਲ ਕੀਤੀ ਰਾਹੁਲ ਗਾਂਧੀ ਜੀ ਨੇ ਮੈਂ ਆਪ ਦੇਖਿਆ ਕਿ ਉਹਨਾਂ ਦੇ ਸਰੀਰ ਦੇ ਵਿੱਚ ਸ਼ਰਰੇ ਸੀਗੇ ਉਹਨਾਂ ਦੇ ਹੱਥ ਤੇ ਅੱਖ ਦੇ ਵਿੱਚ ਉਹ ਕਹਿੰਦੇ ਮੈਂ ਆਰਮੀ ਚ ਰਿਹਾ ਹਾਂ ਤੇ ਮੈਂ ਹੁਣ ਪੈਨਸ਼ਨ ਤੇ ਆਇਆ ਹਾਂ ਮੈਨੂੰ ਪਤਾ ਹੈ ਕਿ ਸ਼ਰ੍ਹਾ ਕੀ ਹੁੰਦਾ ਹੈ ਤੇ ਅਥਰੂ ਗੈਸ ਕੀ ਹੁੰਦਾ ਹੈ ਕਿਉਂਕਿ ਅਸੀਂ ਜੰਮੂ ਕਸ਼ਮੀਰ 'ਚ ਕੰਮ ਕੀਤਾ ਸੋ ਅਥਰੂ ਗੈਸ ਦੀ ਆਰਟ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਗੋਲੀਆਂ ਔਰ ਕਈਆਂ ਦੇ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ 100 200 ਬੰਦਾ ਕਟੋ-ਕਟ ਸੀਰੀਅਸਲੀ ਇੰਜਰਡ ਹੈਗਾ ਜਨਰੀਆਂ ਅੱਖਾਂ ਚਲੀਆਂ ਗਈਆਂ ਜਿਨ੍ਹਾਂ ਨੂੰ ਮੈਨੂੰ ਲੱਗਦਾ ਹੈ ਕਿ ਸਦਾ ਦੇ ਲਈ ਉਹ ਕੰਡਮ ਹੋ ਗਏ ਨੇ ਹਿਊਮਨ ਰਾਈਟਸ ਵੈਲਿਊਜ਼ ਦੀ ਉਲੰਘਣਾ ਕੀਤੀ ਗਈ ਹੈ ਔਰ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਹੈ ਔਰ ਮੰਗ ਕੀਤੀ ਹੈ ਕਾਂਗਰਸ ਪਾਰਟੀ ਨੇ ਸੁਮੁੱਚੀ ਨੇ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਮਿਸਟਰ ਵਿਜ ਤੇ ਐਫ ਆਈ ਆਰ ਲਾਚ ਕਰੋ ਕਿਉਂਕਿ ਸਾਡੀ ਜੂਰਿਡਿਕਸ਼ਨ ਚੋਂ ਦਾ ਕੀ ਮਤਲਬ ਹੋਇਆ ਇੰਨਾ ਹੰਕਾਰ ਇਹ ਹੋ ਗਈ ਭਾਜਪਾ ਸਰਕਾਰ ਕੇ ਉਥੋਂ ਦੇ ਮੰਤਰੀ ਕਿ ਸਾਡਾ ਬਾਰਡਰ ਕਰਾਸ ਕਰਕੇ ਤੇ ਸਾਡੇ ਲੋਕ ਹੀ ਜ਼ਖਮੀ ਕਰਤੇ ਇੱਕ ਸਰਾਸਰ ਤਕਾ ਹੈ ਔਰ ਦੂਜਾ ਅੰਬਾਲਾ ਦੇ ਐਸਪੀ ਤੇ ਜਿਹਦੀ ਕਮਾਂਡ ਦੇ ਹੇਠ ਸਾਰਾ ਘਟਨਾਕਰਮ ਨੂੰ ਇਨਜਾਮ ਦਿੱਤਾ ਗਿਆ ਦੋਨਾਂ ਵਿਅਕਤੀਆਂ ਤੇ ਅਸੀਂ ਐਫਆਈਆਰ ਦੀ ਮੰਗ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ ਔਰ ਆਗਰ ਵਾਕਈ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨੇ ਔਰ ਪੰਜਾਬੀਆਂ ਨੂੰ ਪਿਆਰ ਕਰਦੇ ਨੇ ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਐਫ ਆਈ ਆਰ ਲੌਂਚ ਹੋਣੀ ਚਾਹੀਦੀ ਹੈ ਔਰ ਜਿਵੇਂ ਜਿਵੇਂ ਸਾਰੇ ਕਿਸਾਨ ਪਿਰਾਮਾਂ ਤੋਂ ਬਿਆਨ ਲੈਣੇ ਚਾਹੀਦੇ ਨੇ ਜੋ ਜੋ ਧਾਰਮਾਂ ਬਣਦੀ ਹੈ ਇਹ ਲਾਈਫ ਥ੍ਰੈਟਨਿੰਗ ਸੀਗਾ ਜੇ ਲੋਕ ਮਰ ਜਾਂਦੇ ਉੱਥੇ ਕਿਸੇ ਦੀ ਜਾਨ ਚਲੀ ਜਾਂਦੀ ਜਿਹੜੀ ਅੱਖ ਚਲੀ ਗਈ ਉਹ ਕੀ ਤੁਸੀਂ ਕੀ ਸਮਝਦੇ ਹੋ ਵੀ ਉਹ ਕਿਵੇਂ ਜ਼ਿੰਦਗੀ ਅੱਗੇ ਬਤੀਤ ਕਰੇਗਾ ਸੋ ਅੱਜ ਅਸੀਂ ਇਹ ਮੰਗ ਲੈ ਕੇ ਚੀਫ ਸਕੱਟਰੀ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਚਿੱਠੀ ਅਸੀਂ ਜਿਹੜੀ ਇਹ ਹੈ ਮੈਂ ਟਵੀਟ ਕਰਤੀ ਹੈ ਇਹ ਚਿੱਠੀ ਤੁਸੋਂ ਸਾਰਿਆਂ ਨੂੰ ਜਿਹੜੀ ਸਾਈਨ ਚਿੱਠੀ ਆ ਉਹ ਤੁਹਾਨੂੰ ਮਿਲ ਜਾਏਗੀ ਸੋ ਇਹ ਮੰਗ ਲੈ ਕੇ ਆਏ ਸੀ ਅਰੀ ਕਾਪੀ ਟੂ ਡੀਜੀਪੀ ਪੰਜਾਬੀ ਅਸੀਂ ਕੀਤੀ ਹੈ ਕਿ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਇਹਦੇ ਤੇ ਕੰਮ ਕਰਨਗੇ ਔਰ ਐਕਸ਼ਨ ਲੈਣਗੇ ਸਰ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਜੀ ਰਾਣੀ ਨੀਤੀ ਕੀ ਹੈ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਪੰਜ ਵਜੇ ਤੋਂ ਲੱਗਦਾ ਹੈ ਕਿ ਕੁਝ ਚੱਲੇਗਾ ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਤੇ ਸੋ ਸੋ ਗੱਲ ਇਹ ਹੈ ਮੀਟਿੰਗ 'ਚੇ ਕਿਸਾਨ ਜਥੇਬੰਦੀ ਬੰਦੀਆਂ ਨੇ ਫੈਸਲਾ ਲੈਣਾ ਹੈ ਅਸੀਂ ਉਹਨਾਂ ਦਾ ਜੋ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਅਸੀਂ ਤਾਂ ਬੈਕ ਐਂਡ ਤੇ ਰਹਿ ਕੇ ਕਿਉਂਕਿ ਉਹਨਾਂ ਨੇ ਆਖਿਆ ਕਿ ਪੋਲਿਟੀਕਲ ਰੰਗਤ ਨਹੀਂ ਦੇਣੀ ਚਾਹੀਦੀ ਕਿਸੇ ਵੀ ਅਸੀਂ ਇਸ ਕਰਕੇ ਅੱਗੇ ਨਹੀਂ ਜਾ ਰਹੇ ਅਸੀਂ ਬੈਕ ਐਂਡ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਨਾਲ ਤਲੂਕਤ ਰੱਖਣ ਦੇ ਸਾਡਾ ਜਿਹੜਾ ਹੈਗਾ ਉਹਦੇ ਨਾਤੇ ਅਸੀਂ ਕਿਸਾਨ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ ਮੀਟਿੰਗ ਕਰ ਲੈਣ ਉਹ ਮੰਗਾ ਮੰਗ ਲੈਣ ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਉਹਨਾਂ ਦੀਆਂ ਸਾਰੀਆਂ ਮੰਗਾ ਮੰਨ ਲੈ ਸਾਨੂੰ ਕੀ ਇਤਰਾਜ ਹੈ ਚਾਰ ਮੀਟਿੰਗਸ ਹੋਣ ਪਹਿਲੀ ਮੀਟਿੰਗ ਕਰ ਲੈਂਦੇ ਉਹਨਾਂ ਦੀਆਂ ਅੱਖਾਂ ਕੱਢ ਕੇ ਉਹਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਦੀਆਂ ਬਾਹਾਂ ਤੋੜ ਕੇ ਉਹਨਾਂ ਦੀਆਂ ਪੱਗਾਂ ਲਾ ਕੇ ਹੁਣ ਮੀਟਿੰਗ ਕਰਨਾ ਪਹਿਲਾਂ ਤਾਂ ਅੱਗੇ 700 ਕਿਸਾਨ ਸਾਡਾ ਸ਼ਹੀਦ ਹੋਇਆ ਤੇ ਉਸ ਤੋਂ ਬਾਅਦ ਲਾਸਸ ਕਿੱਤੇ ਗਏ ਸਾਡੀ ਬੇਨਤੀ ਹੈ ਮੀਟਿੰਗਸ ਕਰ ਲੈਂਦੇ ਪਹਿਲਾਂ ਹੀ ਤੇ ਹੁਣ ਵੀ ਅਗਰ ਕਿਸਾਨ ਜੱਥੇਬੰਦੀਆਂ ਜੋ ਚੋਣੀਆਂ ਉਹਨਾਂ ਦਾ ਫੈਸਲਾ ਹੈ ਪਰ ਸਾਡੀ ਜਿਹੜੀ ਮੰਗ ਹੈ ਜੋ ਨੁਕਸਾਨ ਹੋਇਆ ਪੰਜਾਬੀਆਂ ਦਾ ਜੋ ਪੰਜਾਬ ਦੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਸਾਡੀ ਇਹ ਮੰਗ ਹੈ ਕਿ ਐਫ ਆਈ ਆਰ ਮਿਸਟਰ ਵਿਜਟੇ ते दे, ते उन्होंने ट्रैक्टर तो पे नहीं जा सकते आंदोलन नहीं कर सकते दुनिया भर में ये आंदोलन हो रहे हैं वहाँ तो बीड़ तंत्र नहीं कहा जा रहा है हरियाणा के मुख्यमंत्री और वीर साहब तो ये भी कहते हैं की ये बीड़ तंत्र है उनके लिए ये बीड़ तंत्र हमारे लिए ये अंदाता है दाता के पास साधन ही ट्रैक्टर है और पैदल जाए आपकी ट्रेन पे जाए पता नहीं कहां पर ट्रेन बंद करके आप कहां उतार के किसान को ले जाओगे क्या अखबार आपके ऊपर ਵਰਿੰਗ ਸਾਹਿਬ ਇਹ ਟਰਾਲੀਆਂ 'ਤੇ ਜਾ ਰਹੇ ਹੈ ਕਿਹੜਾ ਅਤਰਾਜ ਹੈ ਵਰਿੰਗ ਸਾਹਿਬ ਜਿਵੇਂ ਕੋਈ ਕਿਲਾ ਲਾਣੀਆਂ ਵੱਡੇ-ਵੱਡੇ ਬੈਰੀਗੇਡ ਲਾਣੇ ਕਰਨਾ ਕਰਾਣਾ ਜਿੱਦਾਂ ਵੀ ਹੈ ਤੁਸੀਂ ਨੂੰ ਕਿਵੇਂ ਵੇਖਦੇ ਹੋ ਦੇਖੋ ਜੀ ਇਹ ਡਰਾਇਆ ਇਹ ਡਰਾਇਆ ਗਿਆ ਹੈ ਪੰਜਾਬ ਦੇ ਲੋਕਾਂ ਨੂੰ ਸਾਨੂੰ ਇਹ ਦੱਸਿਆ ਗਿਆ ਹੈ ਕਿ ਅਸੀਂ ਪੰਜਾਬ ਨੂੰ ਪਿਆਰ ਨਹੀਂ ਕਰਦੇ ਇਸ ਤਰ੍ਹਾਂ ਦਰਸਾਉਂਦਾ ਹੈ ਕਿ ਅਸੀਂ ਹਿੰਦੁਸਤਾਨ ਦੇ ਨਕਸ਼ੇ 'ਤੇ ਨਹੀਂ ਹੈ ਕਿਲਾ ਲਾਣੀਆਂ ਉਹ ਤਾਂ ਪਾਕਿਸਤਾਨ ਤੋਂ ਵੀ ਵੱਡਾ ਬਾਰਡਰ ਬਣਾਤਾ ਪ੍ਰਿੰਸ ਸਾਹਿਬ ਇੱਕ ਸਵਾਲ ਹੋ ਰਿਹਾ ਹੈ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ ਸਰ ਲਾਅ ਐਂਡ ਆਰਡਰ ਕਿਉਂਕਿ ਹਰਿਆਣਾ ਪੁਲਿਸ ਡੀਜੀਪੀ ਸਾਹਿਬ ਇਹੀ ਕਹਿੰਦੇ ਨਜ਼ਰ ਆ ਰਹੇ ਕਿ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ ਪਹਿਲੇ ਲਾਅ ਐਂਡ ਆਰਡਰ ਬੀਜੀਪੀ ਜੋ ਕਹਿ ਰਿਹਾ ਹੈ ਅਸੀਂ ਤਾਂ ਅਸੀਂ ਐਂਟਰ ਹੀ ਨਹੀਂ ਹੋਏ ਲਾਅ ਐਂਡ ਆਰਡਰ ਕਿਥੋਂ ਖਰਾਬ ਹੋ ਗਿਆ ਕਿਸ ਵਿਅਕਤੀ ਦੀ ਅਸੀਂ ਦੁਕਾਨ ਲੁੱਟ ਲਈ ਕਿਸ ਵਿਅਕਤੀ ਨੂੰ ਅਸੀਂ ਕੁੱਟਦਾ ਕਿਸਾਨ ਭਰਾਵਾਂ ਨੇ ਕੀ ਉਹਨਾਂ ਨੇ ਨੁਕਸਾਨ ਕਰਦਾ ਜਦੋਂ ਤੁਸੀਂ ਸਾਹਮਣੇ ਉਹਨਾਂ ਦੇ ਵੱਡੇ ਵੱਡੇ ਬੈਰੀਕੇਡ ਲਾ ਦੇਓਗੇ ਕੇਲ ਲਾ ਦੇਓਗੇ ਉਹਨਾਂ ਨੂੰ ਅਥਰੂ ਕਿਵੇਂ ਸੇ ਘੋਲੇ ਸਿੱ ਕਿਸਾਨ ਸ਼ਾਂਤੀਪੁਰਕ ਜਾ ਰਿਹਾ ਹੈ 8 ਮਹੀਨੇ ਪਹਿਲਾਂ ਸਾਲ ਬੈਠਾ ਰਿਹਾ ਬਾਰਡਰਾਂ ਤੇ ਕਿਸਾਨ ਕੋਈ ਇਨਾ ਪਾਗਲ ਨਹੀਂ ਹੈ 8 ਸ਼ਾਂਤੀਪੁਰਕ ਕੋ ਬਾਰਡਰ ਤੇ ਬਹਿਣਾ ਚਾਹੁੰਦੇ ਸੀ ਤੁਸੀਂ ਜਾਣਦੇ ਹੋ ਜੇ ਤੁਸੀਂ ਇੱਥੇ ਰੋਕ ਲਿਆ ਉੱਥੇ ਜਾ ਕੇ ਬੈਠੇ ਰਹਿੰਦੇ ਉਹ ਤਾਂ ਦਿੱਲੀ ਅੱਗੇ ਵਧੇ ਹੀ ਨਹੀਂ ਪਿਛਲੀ ਵਾਰੀ ਵੀ ਅੱਗੇ ਵਧਣਾ ਚਾਹੁੰਦੇ ਤਾਂ ਵਧ ਜਾਂਦੇ ਠੀਕ ਹੈ ਠੀਕ ਹੈ ਠੀਕ ਹੈ ਸਭ ਤੋਂ ਪਹਿਲੀ ਤੁਸੀਂ ਅੱਜ ਜਿਹੜਾ ਲੈਟਰ ਦੇ ਕੇ ਆਏ ਹੋ ਸਰ ਸੋ ਜਿਹੜਾ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਚਿੱਠੀ ਲਿਖੀ ਹੈ ਔਰ ਚੀਫ ਸੈਕਟਰੀ ਸਾਹਿਬ ਨੂੰ ਅਸੀਂ ਮਿਲਣ ਆਏ ਸੀ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਸਰਕਾਰੀਆ ਸਾਹਿਬ ਸਰਦਾਰ ਅਮਰ ਸਿੰਘ ਜੀ ਮੈਂਬਰ ਆਫ ਪਾਰਲੀਮੈਂਟ ਗੁਰਕੀਰਤ ਜੀ ਜੀਪੀਜੀ ਔਰ ਇਹ ਚਿੱਠੀ ਦੇ ਕੇ ਆਏ ਆ ਕਿ ਜਿਹੜਾ ਕਿਸਾਨਾਂ ਨਾਲ 2 ਦਿਨ ਪਹਿਲਾਂ ਹਰਿਆਣੇ ਦੇ ਪੰਜਾਬ ਦੇ ਬਾਰਡਰ ਤੇ ਹੋਇਆ ਇਹ ਧਾਰਾ 90 ਆਰਟੀਕਲ 19 ਔਰ ਆਰਟੀਕਲ 21 ਦੀ ਉਲੰਘਣਾ ਹੈ freedom of speech ਸਾਡੇ ਲੋਕ ਸ਼ਾਂਤ ਪੂਰ ਸ਼ਾਂਤੀਪੂਰਕ ਪ੍ਰਦਰਸ਼ਨ ਕਰ ਰਹੇ ਸੀ ਜਾਣੇ ਕਿ ਦਿੱਲੀ ਵੱਲ ਕੂਚ ਕਰ ਰਹੇ ਸੀ ਕਿਸੇ ਕਿਸਾਨ ਨੇ ਕਿਸੇ ਵਿਅਕਤੀ ਨੇ ਕਾਨੂੰਨ ਆਪਦੇ ਹੱਥ ਚ ਨਹੀਂ ਲਿਆ ਪਰ ਸਾਡੀ ਸਰ ਜ਼ਮੀਨ ਤੇ ਜਾਨੀ ਕਿ ਬਾਰਡਰ ਕਰਾਸ ਨਹੀਂ ਕੀਤਾ ਹਰਿਆਣਾ ਦਾ ਅਗਰ ਕਿਸਾਨ ਬਾਰਡਰ ਕਰਾਸ ਕਰਦਾ ਪੰਜਾਬ ਦਾ ਤੋ ਕਿਸੇ ਪ੍ਰਕਾਰ ਦੀ ਵੀ ਕੋਈ ਕਾਰਵਾਈ ਕਰ ਲੈਂਦੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜਿਸ ਪ੍ਰਕਾਰ ਸਾਡੀ ਸਰਜ਼ਮੀਨ ਤੇ ਗੋਲੀਆਂ ਚਲਾ ਚਲਾ ਕੇ ਰਬਟ ਦੇ ਜਿਹੜੇ ਬੁਲੇਟਸ ਚਲਾਏ ਗਏ ਕੱਲ ਅਸੀਂ ਇੱਕ ਆਰਮੀ ਮੈਨ ਨਾਲ ਜਦੋਂ ਗੱਲ ਕੀਤੀ ਰਾਹੁਲ ਗਾਂਧੀ ਜੀ ਨੇ ਮੈਂ ਆਪ ਦੇਖਿਆ ਕਿ ਉਹਨਾਂ ਦੇ ਸਰੀਰ ਦੇ ਵਿੱਚ ਸ਼ਰਰੇ ਸੀਗੇ ਉਹਨਾਂ ਦੇ ਹੱਥ ਤੇ ਅੱਖ ਦੇ ਵਿੱਚ ਉਹ ਕਹਿੰਦੇ ਮੈਂ ਆਰਮੀ ਚ ਰਿਹਾ ਹਾਂ ਤੇ ਮੈਂ ਹੁਣ ਪੈਨਸ਼ਨ ਤੇ ਆਇਆ ਆ ਮੈਨੂੰ ਪਤਾ ਹੈ ਕਿ ਸ਼ਰ੍ਹਾ ਕੀ ਹੁੰਦਾ ਹੈ ਤੇ ਅਥਰੂ ਗੈਸ ਕੀ ਹੁੰਦਾ ਹੈ ਕਿਉਂਕਿ ਅਸੀਂ ਜੰਮੂ ਕਸ਼ਮੀਰ ਚ ਕੰਮ ਕੀਤਾ ਸੋ ਅਥਰੂ ਗੈਸ ਦੀ ਆਰਥ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਗੋਲੀਆਂ ਔਰ ਕਈਆਂ ਦੇ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ 100 200 ਬੰਦਾ ਕਟੋ-ਕਟ ਸੀਰੀਅਸਲੀ ਇੰਜਰਡ ਹੈਗਾ ਜਨਰੀਆਂ ਅੱਖਾਂ ਚਲੀਆਂ ਗਈਆਂ ਜਿਨ੍ਹਾਂ ਨੂੰ ਮੈਨੂੰ ਲੱਗਦਾ ਹੈ ਕਿ ਸਦਾ ਦੇ ਲਈ ਉਹ ਕੰਡਮ ਹੋ ਗਏ ਨੇ ਹਿਊਮਨ ਰਾਈਟਸ ਵੈਲਿਊਜ਼ ਦੀ ਉਲੰਘਣਾ ਕੀਤੀ ਗਈ ਹੈ ਔਰ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਹੈ ਔਰ ਮੰਗ ਕੀਤੀ ਹੈ ਕਾਂਗਰਸ ਪਾਰਟੀ ਨੇ ਸਮੁੱਚੀ ਨੇ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਮਿਸਟਰ ਵਿਜ ਤੇ ਐਫ ਆਈ ਆਰ ਲਾਚ ਕਰੋ ਕਿਉਂਕਿ ਸਾਡੀ ਜੂਰਿਡਿਕਸ਼ਨ ਚੋਂ ਦਾ ਕੀ ਮਤਲਬ ਹੋਇਆ ਇੰਨਾ ਹੰਕਾਰ ਇਹ ਹੋਗੀ ਭਾਜਪਾ ਸਰਕਾਰ ਕੇ ਉਥੋਂ ਦੇ ਮੰਤਰੀ ਕਿ ਸਾਡਾ ਬਾਰਡਰ ਕਰਾਸ ਕਰਕੇ ਤੇ ਸਾਡੇ ਲੋਕ ਹੀ ਜ਼ਖਮੀ ਕਰਤੇ ਇੱਕ ਸਰਾਸਰ ਠਕਾ ਹੈ ਔਰ ਦੂਜਾ ਅੰਬਾਲਾ ਦੇ ਐਸਪੀ ਤੇ ਜਿਹਦੀ ਕਮਾਂਡ ਦੇ ਹੇਠ ਸਾਰਾ ਘਟਨਾਕਰਮ ਨੂੰ ਇਨਜਾਮ ਦਿੱਤਾ ਗਿਆ ਦੋਨਾਂ ਵਿਅਕਤੀਆਂ ਤੇ ਅਸੀਂ ਐਫ ਆਈ ਆਰ ਦੀ ਮੰਗ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ ਔਰ ਆਗਰ ਵਾਕੇ ਹੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨੇ ਔਰ ਪੰਜਾਬੀਆਂ ਨੂੰ ਪਿਆਰ ਕਰਦੇ ਨੇ ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਐਫਆਈਆਰ ਲੋਜ ਹੋਣੀ ਚਾਹੀਦੀ ਹੈ ਔਰ ਜਿਵੇਂ ਜਿਵੇਂ ਸਾਰੇ ਕਿਸਾਨ ਪਿਰਾਵਾ ਤੋਂ ਬਿਆਨ ਲੈਣੇ ਚਾਹੀਦੇ ਨੇ ਜੋ ਜੋ ਧਾਰਾਵਾਂ ਬਣਦੀਆਂ ਇਹ ਲਾਈਫ ਥ੍ਰੀਟਨਿੰਗ ਸੀਗਾ ਜੇ ਲੋਕ ਮਰ ਜਾਂਦੇ ਉੱਥੇ ਕਿਸੇ ਦੀ ਜਾਨ ਚਲੀ ਜਾਂਦੀ ਜਿਹੜੀ ਅੱਖ ਚਲੀ ਗਈ ਉਹ ਕੀ ਤੁਸੀਂ ਕੀ ਸਮਝਦੇ ਹੋ ਵੀ ਉਹ ਕਿਵੇਂ ਜ਼ਿੰਦਗੀ ਅੱਗੇ ਬਤੀਤ ਕਰੇਗਾ ਸੋ ਅੱਜ ਅਸੀਂ ਇਹ ਮੰਗ ਲੈ ਕੇ ਚੀਫ ਸਕੱਟਰੀ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਚਿੱਠੀ ਅਸੀਂ ਜਿਹੜੀ ਇਹ ਹੈ ਮੈਂ ਟਵੀਟ ਕਰਤੀ ਹੈ ਇਹ ਚਿੱਠੀ ਤੁਸੋਂ ਸਾਰਿਆਂ ਨੂੰ ਜਿਹੜੀ ਸਾਈਨ ਚਿੱਠੀ ਆ ਉਹ ਤੁਹਾਨੂੰ ਮਿਲ ਜਾਏਗੀ ਸੋ ਇਹ ਮੰਗ ਲੈ ਕੇ ਆਏ ਸੀ ਅਰੀ ਕਾਪੀ ਟੂ ਡੀਜੀਪੀ ਪੰਜਾਬੀ ਅਸੀਂ ਕੀਤੀ ਹੈ ਕਿ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਇਹਦੇ ਤੇ ਕੰਮ ਕਰਨਗੇ ਔਰ ਐਕਸ਼ਨ ਲੈਣਗੇ ਸਰ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ 5 ਵਜੇ ਤੋਂ ਲੱਗਦਾ ਹੈ ਕਿ ਕੁਝ ਚੱਲੇਗਾ ਕਿਉਂਕਿ ਜਿਸ ਤਰ੍ਹਾਂ ਦੇ ਸਿਚੁਏਸ਼ਨ ਤੇ ਸੋ ਸੋ ਗੱਲ ਇਹ ਹੈ ਮੀਟਿੰਗ 'ਚ ਇਹ ਕਿਸਾਨ ਜਥੇਬੰਦੀ ਬੰਦੀਆਂ ਨੇ ਫੈਸਲਾ ਲੈਣਾ ਹੈ ਅਸੀਂ ਉਹਨਾਂ ਦਾ ਜੋ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਅਸੀਂ ਤਾਂ ਬੈਕ ਐਂਡ ਤੇ ਰਹਿ ਕੇ ਕਿਉਂਕਿ ਉਹਨਾਂ ਨੇ ਆਖਿਆ ਕਿ ਪੋਲਿਟਿਕਲ ਰੰਗਤ ਨਹੀਂ ਦੇਣੀ ਚਾਹੀਦੀ ਕਿਸੇ ਵੀ ਅਸੀਂ ਇਸ ਕਰਕੇ ਅੱਗੇ ਨਹੀਂ ਜਾ ਰਹੇ ਅਸੀਂ ਬੈਕ ਐਂਡ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਨਾਲ ਤਲੂਕਤ ਰੱਖਣ ਦੇ ਸਾਡਾ ਜਿਹੜਾ ਹੈਗਾ ਉਹਦੇ ਨਾਤੇ ਅਸੀਂ ਕਿਸਾਨ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ ਮੀਟਿੰਗ ਕਰ ਲੈਣ ਉਹ ਮੰਗਾ ਮੰਗ ਲੈਣ ਅਸੀਂ ਤਾਂ ਚਾਹੁੰਦੇ ਹਾਂ ਸਰਕਾਰ ਉਹਨਾਂ ਦੀਆਂ ਸਾਰੀਆਂ ਮੰਗਾ ਮੰਨ ਲੇ ਸਾਨੂੰ ਕੀ ਇਤਰਾਜ ਹੈ ਚਾਰ ਮੀਟਿੰਗਸ ਹੋਣ ਪਹਿਲੀ ਮੀਟਿੰਗ ਕਰ ਲੈਂਦੇ ਉਹਨਾਂ ਦੀਆਂ ਅੱਖਾਂ ਕੱਢ ਕੇ ਉਹਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਦੀਆਂ ਬਾਹਾਂ ਤੋੜ ਕੇ ਉਹਨਾਂ ਦੀਆਂ ਪੱਗਾਂ ਲਾ ਕੇ ਹੁਣ ਮੀਟਿੰਗ ਕਰਨਾ ਪਹਿਲਾਂ ਤਾਂ ਅੱਗੇ 700 ਕਿਸਾਨ ਸਾਡਾ ਸ਼ਹੀਦ ਹੋਇਆ ਤੇ ਉਸ ਤੋਂ ਬਾਅਦ ਲਾਸਸ ਸਪੈਂਡ ਕੀਤੇ ਗਏ ਸਾਡੀ ਬੇਨਤੀ ਹੈ ਮੀਟਿੰਗਸ ਕਰ ਲੈਂਦੇ ਪਹਿਲਾਂ ਹੀ ਤੇ ਹੁਣ ਵੀ ਅਗਰ ਕਿਸਾਨ ਜੱਥੇਬੰਦੀਆਂ ਜੋ ਚੋਣੀਆਂ ਉਹਦਾ ਦਾ ਫੈਸਲਾ ਹੈ ਪਰ ਸਾਡੀ ਜਿਹੜੀ ਮੰਗ ਹੈ ਜੋ ਨੁਕਸਾਨ ਹੋਇਆ ਪੰਜਾਬੀਆਂ ਦਾ ਜੋ ਪੰਜਾਬ ਦੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਸਾਡੀ ਇਹ ਮੰਗ ਹੈ ਕਿ ਐਫ ਆਈ ਆਰ ਮਿਸਟਰ ਵਿਜ ਤੇ ट्रैक्टर तो पे नहीं जा सकते आंदोलन नहीं कर सकते दुनिया भर में ये आंदोलन हो रहे हैं वहां तो भीड़ तंत्र नहीं कहा जा रहा है हरियाणा के मुख्यमंत्री और वीर साहब तो ये भी कहते हैं की ये भीड़ तंत्र है उनके लिए ये भीड़ तंत्र हमारे लिए ये अंधाता है अन्नदाता के पास साधन ही ट्रैक्टर है और पैदल जाए आपकी ट्रेन पे जाए पता नहीं कहाँ पर ट्रेन बंद करके आप कहां उतार के किसान को ले जाओगे क्या अखबार आपके ऊपर ਪੁਲਿੰਗ ਸਾਹਿਬ ਟਰਾਲੀਆਂ ਉਪੇ ਜਾ ਰਹੇ ਹੈ ਕੀ ਅਤਰਾਜ ਹੈ ਪੁਲਿੰਗ ਸਾਹਿਬ ਜਿਵੇਂ ਕੋਈ ਲਾਲਾਣੀਆਂ ਵੱਡੇ ਵੱਡੇ ਬੈਰੀਕੇਡ ਲਾਣੇ ਕਰਨਾ ਕਰਾਣਾ ਜਿੱਦਾਂ ਵੀ ਹੈ ਤੁਸੀਂ ਨੂੰ ਕਿਵੇਂ ਵੇਖਦੇ ਹੋ ਦੇਖੋ ਜੀ ਇਹ ਡਰਾਇਆ ਇਹ ਡਰਾਇਆ ਗਿਆ ਹੈ ਪੰਜਾਬ ਦੇ ਲੋਕਾਂ ਨੂੰ ਸਾਨੂੰ ਇਹ ਦੱਸਿਆ ਗਿਆ ਹੈ ਕਿ ਅਸੀਂ ਪੰਜਾਬ ਨੂੰ ਪਿਆਰ ਨਹੀਂ ਕਰਦੇ ਇਸ ਤਰ੍ਹਾਂ ਦਰਸਾਉਂਦਾ ਹੈ ਕਿ ਅਸੀਂ ਹਿੰਦੁਸਤਾਨ ਦੇ ਨਕਸ਼ੇ ਤੇ ਨਹੀਂ ਹੈ ਕਿ ਲਾਲਾਣੀਆਂ ਉਹ ਤਾਂ ਪਾਕਿਸਤਾਨ ਤੋਂ ਵੀ ਵੱਡਾ ਬਾਰਡਰ ਬਣਾਤਾ ਉਦੋਂ ਇੱਕ ਸਵਾਲ ਹੋ ਰਿਹਾ ਹੈ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰ ਰਹੇ ਹੋ ਸਰ ਲਾਅ ਐਂਡ ਆਰਡਰ ਕਿਉਂਕਿ ਹਰਿਆਣਾ ਪੁਲਿਸ ਡੀਜੀਪੀ ਸਾਹਿਬ ਇਹੀ ਕਹਿੰਦੇ ਨਜ਼ਰ ਆ ਰਹੇ ਕਿ ਲਾਅ ਐਂਡ ਆਰਡਰ ਨੂੰ ਖਰਾਬ ਨਹੀਂ ਹੋਣ ਦਿੱਤਾ ਜਾਏਗਾ ਦੇਖੋ ਲਾਅ ਐਂਡ ਆਰਡਰ ਡੀਜੀਪੀ ਜੋ ਕਹਿ ਰਿਹਾ ਹੈ ਅਸੀਂ ਤਾਂ ਅਸੀਂ ਐਂਟਰ ਹੀ ਨਹੀਂ ਹੋਏ ਲਾਅ ਐਂਡ ਆਰਡਰ ਕਿਥੋਂ ਖਰਾਬ ਹੋ ਗਿਆ ਕਿਸ ਵਿਅਕਤੀ ਦੀ ਅਸੀਂ ਦੁਕਾਨ ਲੁੱਟ ਲਈ ਕਿਸ ਵਿਅਕਤੀ ਨੂੰ ਅਸੀਂ ਕੁੱਟਦਾ ਕਿਸਾਨ ਭਰਾਵਾਂ ਨੇ ਕੀ ਉਹਨਾਂ ਨੇ ਨੁਕਸਾਨ ਕਰਤਾ ਜਦੋਂ ਤੁਸੀਂ ਸਾਹਮਣੇ ਉਹਨਾਂ ਦੇ ਵੱਡੇ ਵੱਡੇ ਬੈਰੀਕੇਡ ਲਾ ਦਿਓਗੇ ਕੇਲ ਲਾ ਦਿਓਗੇ ਉਹਨਾਂ ਨੂੰ ਅਥਰੂ ਕਿ ਐਸੇ ਗੋਲੇ ਸਿੱਟੋਗੇ ਤੁਸੀਂ ਕਿਸਾਨ ਸ਼ਾਂਤੀਪੁਰਕ ਜਾ ਰਿਹਾ ਹੈ 8 ਮਹੀਨੇ ਪਹਿਲਾਂ ਸਾਲ ਬੈਠਾ ਰਿਹਾ ਬਾਰਡਰਾਂ ਤੇ ਕਿਸਾਨ ਕੋਈ ਇਹ ਨਾ ਪਾਗਲ ਨਹੀਂ ਹੈ 8 ਸ਼ਾਂਤੀਪੁਰਕ ਕੋ ਬਾਰਡਰ ਤੇ ਬੈਣਾ ਚਾਹੁੰਦੇ ਸੀ ਤੁਸੀਂ ਜਾਣਦੇ ਹੋ ਜੇ ਤੁਸੀਂ ਇੱਥੇ ਰੋਕ ਲਿਆ ਉੱਥੇ ਜਾ ਕੇ ਬੈਠੇ ਰਹਿੰਦੇ ਉਹ ਤਾਂ ਦਿੱਲੀ ਅੱਗੇ ਵਧੇ ਹੀ ਨਹੀਂ ਪਿਛਲੀ ਵਾਰੀ ਵੀ ਅੱਗੇ ਵਧਣਾ ਚਾਹੁੰਦੇ ਦਵਜਨਦੇ ਠੀਕ ਹੈ ਠੀਕ ਹੈ ਠੀਕ ਹੈ ਤੇ ਬਚੀ ਤੁਸੀਂ ਅੱਜ ਜਿਹੜਾ ਲੈਟਰ ਦੇ ਕੇ ਆਏ ਹੋ ਸਰ ਸੋ ਜਿਹੜਾ ਅੱਜ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਚਿੱਠੀ ਲਿਖੀ ਹੈ ਔਰ ਚੀਫ ਸਕੱਟਰੀ ਸਾਹਿਬ ਨੂੰ ਅਸੀਂ ਮਿਲਣ ਆਏ ਸੀ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਸਰਕਾਰੀਆ ਸਾਹਿਬ ਸਦਾਰ ਅਮਰ ਸਿੰਘ ਜੀ ਮੈਂਬਰ ਆਫ ਪਾਰਲੀਮੈਂਟ ਗੁਰਕੀਰਤ ਜੀ ਜੀਪੀਜੀ ਔਰ ਇਹ ਚਿੱਠੀ ਦੇ ਕੇ ਆਏ ਆ ਕਿ ਜਿਹੜਾ ਕਿਸਾਨਾਂ ਨਾਲ 2 ਦਿਨ ਪਹਿਲਾਂ ਹਰਿਆਣੇ ਦੇ ਪੰਜਾਬ ਦੇ ਬਾਰਡਰ ਤੇ ਹੋਇਆ ਇਹ ਧਾਰਾ 90 ਆਰਟੀਕਲ 19 ਔਰ ਆਰਟੀਕਲ 21 ਦੀ ਉਲੰਘਣਾ ਹੈ freedom of speech ਸਾਡੇ ਲੋਕ ਸ਼ਾਂਤ ਪੂਰ ਸ਼ਾਂਤੀਪੂਰਕ ਪ੍ਰਦਰਸ਼ਨ ਕਰ ਰਹੇ ਸੀ ਜਾਣੇ ਕਿ ਦਿੱਲੀ ਵੱਲ ਕੂਚ ਕਰ ਰਹੇ ਸੀ ਕਿਸੇ ਕਿਸਾਨ ਨੇ ਕਿਸੇ ਵਿਅਕਤੀ ਨੇ ਕਾਨੂੰਨ ਆਪਦੇ ਹੱਥ ਚ ਨਹੀਂ ਲਿਆ ਪਰ ਸਾਡੀ ਸਰਜ਼ਮੀਨ ਤੇ ਜਾਨੀ ਕਿ ਬਾਰਡਰ ਕਰਾਸ ਨਹੀਂ ਕੀਤਾ ਹਰਿਆਣਾ ਦਾ ਅਗਰ ਕਿਸਾਨ ਬਾਰਡਰ ਕਰਾਸ ਕਰਦਾ ਪੰਜਾਬ ਦਾ ਕੋ ਕਿਸੇ ਪ੍ਰਕਾਰ ਦੀ ਵੀ ਕੋਈ ਕਾਰਵਾਈ ਕਰ ਲੈਂਦੇ ਸਾਨੂੰ ਕੋਈ ਇਤਰਾਜ਼ ਨਹੀਂ ਲੇਕਿਨ ਜਿਸ ਪ੍ਰਕਾਰ ਸਾਡੀ ਸਰਜ਼ਮੀਨ ਤੇ ਗੋਲੀਆਂ ਚਲਾ ਚਲਾ ਕੇ ਰਬੜ ਦੇ ਜਿਹੜੇ ਬੁਲੇਟਸ ਚਲਾਏ ਗਏ ਕੱਲ ਅਸੀਂ ਇੱਕ ਆਰਮੀ ਮੈਨ ਨਾਲ ਜਦੋਂ ਗੱਲ ਕੀਤੀ ਰਾਹੁਲ ਗਾਂਧੀ ਜੀ ਨੇ ਮੈਂ ਆਪ ਦੇਖਿਆ ਕਿ ਉਹਨਾਂ ਦੇ ਸਰੀਰ ਦੇ ਵਿੱਚ ਸ਼ਰੇ ਸੀਗੇ ਉਹਨਾਂ ਦੇ ਹੱਥ ਤੇ ਅੱਖ ਦੇ ਵਿੱਚ ਉਹ ਕਹਿੰਦੇ ਮੈਂ ਆਰਮੀ ਚ ਰਹਾ ਹਾਂ ਤੇ ਮੈਂ ਹੁਣ ਪੈਨਸ਼ਨ ਤੇ ਆਇਆ ਹਾਂ ਮੈਨੂੰ ਪਤਾ ਹੈ ਕਿ ਸ਼ਰ੍ਹਾ ਕੀ ਹੁੰਦਾ ਹੈ ਤੇ ਅਥਰੂ ਗੈਸ ਕੀ ਹੁੰਦਾ ਹੈ ਕਿਉਂਕਿ ਅਸੀਂ ਜੰਮੂ ਕਸ਼ਮੀਰ ਚ ਕੰਮ ਕੀਤਾ ਸੋ ਅਥਰੂ ਗੈਸ ਦੀ ਆਰਥ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਗੋਲੀਆਂ ਔਰ ਕਈਆਂ ਦੇ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ 100 200 ਬੰਦਾ ਕਟੋ-ਕਟ ਸੀਰੀਅਸਲੀ ਇੰਜਰਡ ਹੈਗਾ ਜਨਰੀਆਂ ਅੱਖਾਂ ਚਲੀਆਂ ਗਈਆਂ ਜਿਨ੍ਹਾਂ ਨੂੰ ਮੈਨੂੰ ਲੱਗਦਾ ਹੈ ਕਿ ਸਦਾ ਦੇ ਲਈ ਉਹ ਕੰਡਮ ਹੋ ਗਏ ਨੇ ਹਿਊਮਨ ਰਾਈਟਸ ਵੈਲਿਊਜ਼ ਦੀ ਉਲੰਘਣਾ ਕੀਤੀ ਗਈ ਹੈ ਔਰ ਅਸੀਂ ਇਹ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਨਾ ਹੈ ਔਰ ਮੰਗ ਕੀਤੀ ਹੈ ਕਾਂਗਰਸ ਪਾਰਟੀ ਨੇ ਸੁਮੁੱੱਚੀ ਨੇ ਕਿ ਹਰਿਆਣੇ ਦੇ ਗ੍ਰਹਿ ਮੰਤਰੀ ਮਿਸਟਰ ਵਿਜ ਤੇ ਐਫ ਆਈ ਆਰ ਲਾਚ ਕਰੋ ਕਿਉਂਕਿ ਸਾਡੀ ਜੂਰੀਡਿਕਸ਼ਨ ਚੋਂ ਦਾ ਕੀ ਮਤਲਬ ਹੋਇਆ ਐਨੇ ਹੰਕਾਰ ਇਹ ਹੋਗੀ ਭਾਜਪਾ ਸਰਕਾਰ ਕੇ ਉਥੋਂ ਦੇ ਮੰਤਰੀ ਕਿ ਸਾਡਾ ਬਾਰਡਰ ਕਰਾਸ ਕਰਕੇ ਤੇ ਸਾਡੇ ਲੋਕ ਹੀ ਜ਼ਖਮੀ ਕਰਤੇ ਇੱਕ ਸਰਾਸਰ ਤਕਾਏ ਔਰ ਦੂਜਾ ਅੰਬਾਲੇ ਦੇ ਐਸਪੀ ਤੇ ਜਿਹਦੀ ਕਮਾਂਡ ਦੇ ਹੇਠ ਸਾਰਾ ਘਟਨਾਕਰਮ ਨੂੰ ਇਨਜਾਮ ਦਿੱਤਾ ਗਿਆ ਦੋਨਾਂ ਵਿਅਕਤੀਆਂ ਤੇ ਅਸੀਂ ਐਫਆਈਆਰ ਦੀ ਮੰਗ ਕੀਤੀ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ ਔਰ ਆਕਰ ਵਾਗਰ ਵਾਕਿਆ ਹੀ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨੇ ਔਰ ਪੰਜਾਬੀਆਂ ਨੂੰ ਪਿਆਰ ਕਰਦੇ ਨੇ ਇਹਨਾਂ ਦੋਵਾਂ ਵਿਅਕਤੀਆਂ ਦੇ ਖਿਲਾਫ ਐਫਆਈਆਰ ਲੌਂਚ ਹੋਣੀ ਚਾਹੀਦੀ ਹੈ ਔਰ ਜਿਵੇਂ ਜਿਵੇਂ ਸਾਰੇ ਕਿਸਾਨ ਪੇਰਾਵਾ ਤੋਂ ਬਿਆਨ ਲੈਣੇ ਚਾਹੀਦੇ ਨੇ ਜੋ ਜੋ ਧਾਰਮਾਂ ਬਣਦੀਆਂ ਇਹ ਲਾਈਫ ਥ੍ਰੈਟਨਿੰਗ ਸੀਗਾ ਜੇ ਲੋਕ ਮਰ ਜਾਂਦੇ ਉੱਥੇ ਕਿਸੇ ਦੀ ਜਾਨ ਚਲੀ ਜਾਂਦੀ ਜਿਹੜੀ ਅੱਖ ਚਲੀ ਗਈ ਉਹ ਕੀ ਤੁਸੀਂ ਕੀ ਸਮਝਦੇ ਹੋ ਵੀ ਉਹ ਕਿਵੇਂ ਜ਼ਿੰਦਗੀ ਅੱਗੇ ਬਤੀਤ ਕਰੇਗਾ ਸੋ ਅੱਜ ਅਸੀਂ ਇਹ ਮੰਗ ਲੈ ਕੇ ਚੀਫ ਸਕੱਟਰੀ ਸਾਹਿਬ ਨੂੰ ਮਿਲੇ ਸੀ ਉਹਨਾਂ ਨੇ ਚਿੱਠੀ ਅਸੀਂ ਜਿਹੜੀ ਇਹ ਹੈ ਮੈਂ ਟਵੀਟ ਕਰਤੀ ਹੈ ਇਹ ਚਿੱਠੀ ਤੁਸੋਂ ਸਾਰਿਆਂ ਨੂੰ ਜਿਹੜੀ ਸਾਈਨ ਚਿੱਠੀ ਉਹ ਤੁਹਾਨੂੰ ਮਿਲ ਜਾਏਗੀ ਸੋ ਇਹ ਮੰਗ ਲੈ ਕੇ ਆਏ ਸੀ ਹਰੀ ਕਾਪੀ ਟੂ ਡੀਜੀਪੀ ਪੰਜਾਬੀ ਅਸੀਂ ਕੀਤੀ ਹੈ ਕਿ ਸਾਨੂੰ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਇਹਦੇ ਤੇ ਕੰਮ ਕਰਨਗੇ ਔਰ ਐਕਸ਼ਨ ਲੈਣਗੇ ਸਰ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਜੀ ਅੱਜ ਮੀਟਿੰਗ ਹੋਣ ਵਾਲੀ ਹੈ ਸ਼ਾਮ ਨੂੰ ਲੱਗਦਾ ਤੁਹਾਨੂੰ ਲੱਗਦਾ ਹੈ ਕਿ ਕੁਝ ਹਾਲ ਹੋਗਾ ਕਿਉਂਕਿ ਜਿਸ ਤਰ੍ਹਾਂ ਦੀ ਸਿਚੁਏਸ਼ਨ ਸੋ ਸੋ ਗੱਲ ਇਹ ਹੈ ਮੀਟਿੰਗ 'ਚ ਕਿਸਾਨ ਜਥੇਬੰਦੀਆਂ ਨੇ ਫੈਸਲਾ ਲੈਣਾ ਹੈ ਅਸੀਂ ਉਹਨਾਂ ਦਾ ਜੋ ਫੈਸਲਾ ਹੋਊਗਾ ਸਾਡੇ ਸਿਰ ਮੱਥੇ ਅਸੀਂ ਤਾਂ ਬੈਕ ਐਂਡ ਤੇ ਰਹਿ ਕੇ ਕਿਉਂਕਿ ਉਹਨਾਂ ਨੇ ਆਖਿਆ ਕਿ ਪੋਲਿਟੀਕਲ ਰੰਗਤ ਨਹੀਂ ਦੇਣੀ ਚਾਹੀਦੀ ਕਿਸੇ ਵੀ ਅਸੀਂ ਇਸ ਕਰਕੇ ਅੱਗੇ ਨਹੀਂ ਜਾ ਰਹੇ ਅਸੀਂ ਬੈਕ ਐਂਡ ਤੇ ਪੰਜਾਬੀ ਹੋਣ ਦੇ ਨਾਤੇ ਪੰਜਾਬ ਨਾਲ ਤਲੂਕਤ ਰੱਖਣ ਦੇ ਸਾਡਾ ਜਿਹੜਾ ਹੈਗਾ ਉਰੇ ਨਾਤੇ ਅਸੀਂ ਕਿਸਾਨ ਭਰਾਵਾਂ ਦੀ ਸਪੋਰਟ ਕਰ ਰਹੇ ਹਾਂ ਮੀਟਿੰਗ ਕਰ ਲੈਣ ਉਹ ਮੰਗਾ ਮੰਗ ਲੈਣ ਅਸੀਂ ਤੋ ਚੋਣੇ ਸਰਕਾਰ ਉਹਨਾਂ ਦੀਆਂ ਸਾਰੀਆਂ ਮੰਗਾ ਮੰਨ ਲੇ ਸਾਨੂੰ ਕੀ ਇਤਰਾਜ ਹੈ ਚਾਰ ਮੀਟਿੰਗਸ ਹੋਣ ਪਹਿਲਾਂ ਹੀ ਮੀਟਿੰਗ ਕਰ ਲੈਂਦੇ ਉਹਨਾਂ ਦੀਆਂ ਅੱਖਾਂ ਕੱਢ ਕੇ ਉਹਨਾਂ ਦੀਆਂ ਲੱਤਾਂ ਤੋੜ ਕੇ ਉਹਨਾਂ ਦੀਆਂ ਬਾਹਾਂਾਂ ਤੋੜ ਕੇ ਉਹਨਾਂ ਦੀਆਂ ਪੱਗਾਂ ਲਾ ਕੇ ਹੁਣ ਮੀਟਿੰਗ ਕਰਨਾ ਪਹਿਲਾਂ ਤਾਂ ਅੱਗੇ 700 ਕਿਸਾਨ ਸਾਡਾ ਸ਼ਹੀਦ ਹੋਇਆ ਤੇ ਉਸ ਤੋਂ ਬਾਅਦ ਲਾਅ ਸਸਪੈਂਡ ਕੀਤੇ ਗਏ ਸਾਡੀ ਬੇਨਤੀ ਹੈ ਮੀਟਿੰਗਸ ਕਰ ਲੈਂਦੇ ਪਹਿਲਾਂ ਹੀ ਤੇ ਹੁਣ ਵੀ ਅਗਰ ਕਿਸਾਨ ਜੱਥੇਬੰਦੀਆਂ ਜੋ ਚੋਣੀਆਂ ਉਹਨਾਂ ਦਾ ਫੈਸਲਾ ਹੈ ਪਰ ਸਾਡੀ ਜਿਹੜੀ ਮੰਗ ਹੈ ਜੋ ਨੁਕਸਾਨ ਹੋਇਆ ਪੰਜਾਬੀਆਂ ਦਾ ਜੋ ਪੰਜਾਬ ਦੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ ਸਾਡੀ ਇਹ ਮੰਗ ਹੈ कि मिस्टर ते दे, ते जो के सीएम है, उन्होंने अभी बोला है कि ट्रैक्टर ट्रॉलीस में जाना नहीं वाजिब है किसानों का अगर उन्होंने जाना है तो ट्रेन्स में जाए बसेस में जाए ट्रैक्टर ट्रैक्टर क्या है? जब किसान के पास ट्रैक्टर है ट्रैक्टर पे नहीं जा सकते आंदोलन नहीं कर सकते, दुनिया भर में ये आंदोलन हो रहे हैं, वहां तो है। उनके लिए भीड़ तंत्र है हमारे लिए अन्दाता है अनदाता के पास साधन ही ट्रैक्टर है और पैदल जाए आपकी ट्रेन पे जाए पता नहीं कहां पर ट्रेन बंद करके आप कहां उतार के किसान को ले जाओगे क्या अतबार है आपके ऊपर ਪੁਲਿਸ ਸਾਹਿਬ ਵੱਡੇ ਟਰਾਲੀਆਂ 'ਤੇ ਜਾ ਰਹੇ ਆਂ ਕੀ ਹਤਰਾਜ ਹੈ ਪੁਲਿਸ ਸਾਹਿਬ ਜਿਵੇਂ ਕੋਈ ਉੱਤ ਲਾਣੀਆਂ ਵੱਡੇ ਵੱਡੇ ਬੈਰੀਕੇਡ ਲਾਣੇ ਕਰਨਾ ਕਰਾਉਣਾ ਜਿੱਦਾਂ ਵੀ ਹੈ ਤੁਸੀਂ ਨੂੰ ਕਿਵੇਂ ਵੇਖਦੇ ਹੋ ਦੇਖੋ ਜੀ ਇਹ ਡਰਾਇਆ ਇਹ ਡਰਾਇਆ ਗਿਆ ਹੈ ਪੰਜਾਬ ਦੇ ਲੋਕਾਂ ਨੂੰ ਸਾਨੂੰ ਇਹ ਦੱਸਿਆ ਗਿਆ ਹੈ ਕਿ ਅਸੀਂ ਪੰਜਾਬ